ਅੱਛਾ ਜੀ।
ਜੀ ਲੱਗਿਆ ਰਹਿੰਦਾ, ਪਿੱਛੇ ਤਾਂ ਝਾਕਦੇ ਨਹੀਂਗੇ, ਬਸ ਮੂਹਰੇ ਧਿਆਨ ਰਹਿੰਦਾ ਵੀ ਜਾ ਕੇ ਮੋੜਨਾ ਹੈਗਾ।
ਅੱਛਾ। ਅੱਛਾ, ਜਾ ਕੇ ਮੋੜਨਾ ਹੈਗਾ।
ਹਾਂਜੀ। ਉਹ ਤਾਂ ਜੀ ਜ਼ਮੀਨ ਚਾਹੇ ਕਰੜੀ ਹੈ ਚਾਹੇ ਪੋਲੀ ਹੈ, JHON DEERE ਹੈ ਜੀ।
ਹਾਂ। ਅੱਛਾ ਬਈ।
3630 ਮਿਲ ਗਿਆ, ਜਿਹੜਾ ਟਰੈਕਟਰ ਮਰਜ਼ੀ ਮਿਲ ਜਾ, ਅਗਲਾ ਕਹਿੰਦਾ ਬਾਈ ਦਾਣੇ ਪਵਾਈ, ਪਰ ਮੈਨੂੰ ਨਜ਼ਾਰਾ ਇਸੇ ਦੀ ਪਾਉਣ ਦਾ ਆਉਂਦਾ।
ਇੱਕ ਬਾਈ ਕਿਤੇ ਟਰਾਲੀ ਟਰੂਲੀ ਤੇ ਜੁਰਕਾ ਦੇਖਿਆ ਫਿਰ ਇਹਦੇ ਨਾਲ?
ਬਈ ਜੁਰਕਾ ਹੀ ਸਾਡਾ ਟਰਾਲੀਆਂ ਤੇ ਪੈਂਦਾ ਵਾ।
ਹਾਂ, ਟਰਾਲੀ ਵਾਲੀ ਗੱਲ ਬਾਈ ਤੂੰ ਵੀ ਦੱਸ ਦੇ ਕੋਈ ਨਾ ਕੋਈ ਹੋਊਗੀ।
ਹਾਂ ਬਾਈ, ਮੈਂ ਦੱਸਣ ਲੱਗਿਆ ਸੀ, ਉਦੋਂ ਥੋੜਾ ਜਿਹਾ ਮੂਹਰੋਂ ਚੱਕਿਆ ਜਾਂਦਾ, ਉਹਦਾ ਵੇਟ ਵੂਟ ਸਾਨੂੰ ਵੱਧ ਪ੍ਰਬੰਧ ਕਰਨਾ ਪੈਂਦਾ, ਬਸ ਆਹੀ ਹੈ।
ਹਾਂ, ਅੱਛਾ, ਮਤਲਬ ਵੀ ਉਹ ਕੱਲਾ ਵੇਟ ਦਾ ਹੀ ਆ। ਹਰ ਇੱਕ ਬੰਦੇ ਕੋਲ ਜਿਹੜਾ ਸੰਦ ਹੁੰਦਾ ਉਹਨੂੰ ਪਿਆਰਾ ਹੁੰਦਾ, ਤੇ ਅਸੀਂ ਸਿਰਫ ਤਜਰਬਾ ਬੰਦੇ ਤੋਂ ਪੁੱਛਦੇ ਹਾਂ, ਯਾਨੀ ਕਿ ਟਰੈਕਟਰ ਨੂੰ ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਤਾਂ ਕੋਈ ਗੁੱਸਾ ਨਾ ਕਰਿਓ ਜੇ ਕਿਸੇ ਕੋਲ ਕਿਹੜਾ ਵੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਦੇ YouTube ਦੇ ਚੈਨਲ ਦੇ ਉੱਤੇ। ਅੱਜ ਨਾ ਅਸੀਂ JHON DEERE ਦਾ ਇੱਕ ਰਿਵਿਊ ਲੈ ਕੇ ਆਏ ਹਾਂ। ਬੰਦਾ ਹੈਗਾ ਸਾਡੇ ਕੋਲ ਸੁੱਖ। ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ ਬਾਈ, ਠੀਕ ਹੈ ਜੀ।
ਠੀਕ ਹੋ? ਇਹ ਬਾਈ ਨਾ JHON DEERE tractor ਦੇ ਉੱਤੇ ਜਿਵੇਂ ਕਹਦੀਏ ਵੀ ਵਾਹ ਵਹਾਈ ਦਾ ਕਿਰਾਏ ਦਾ ਕੰਮ ਕਰਦਾ, ਤੇ ਬਾਈ ਤੋਂ ਆਪਾਂ ਪੂਰੀ ਜਾਣਕਾਰੀ ਲਵਾਂਗੇ ਵੀ JHON DEERE tractor ਕਿਵੇਂ ਆ, ਹਨਾ। ਕਈ ਬੰਦੇ ਕਹਿੰਦੇ ਆ ਵੀ ਇਹ ਤੇਲ ਬਾਹਲਾ ਖਾਂਦਾ, ਕਈ ਬੰਦੇ ਕਹਿੰਦੇ ਆ ਵੀ ਇਹਦੇ ਨਾਲ ਦਾ ਕੰਮ ਹੀ ਨਹੀਂ ਕਰਦਾ। ਕਈ ਵਾਰੀ ਸੁਣਨ ਦੇ ਵਿੱਚ ਇਹ ਵੀ ਆਉਂਦਾ ਵੀ ਜਿੰਨਾ ਇਹ ਵਾਹਣ ਦੇ ਵਿੱਚ ਤੇਲ ਖਾਂਦਾ ਉਨਾ ਹੀ ਇਹ ਸੜਕ ਤੇ ਖਾ ਜਾਂਦਾ। ਉਹ ਸਾਰੀਆਂ ਗੱਲਾਂ ਦਾ ਆਪਾਂ ਅੱਜ ਬਾਈ ਤੋਂ ਪੁੱਛਾਂਗੇ। ਹਾਂ ਬਾਈ, ਦੱਸੋ ਜੀ ਇਹਦੇ ਬਾਰੇ। ਬਾਈ ਲੋਕ ਵਿੱਚ ਇਹ ਵੀ ਕਹਿੰਦੇ ਹੈਗੇ ਵੀ ਜਿੰਨਾ ਇਹ ਵਾਹਣ ਦੇ ਵਿੱਚ ਤੇਲ ਖਾਂਦਾ ਤੇ ਉਨਾ ਹੀ ਸੜਕ ਦੇ ਉੱਤੇ ਖਾਂਦਾ। ਤੁਹਾਡਾ ਯਾਨੀ ਕਿ ਤਜਰਬਾ ਵੀ ਤੁਹਾਨੂੰ ਕਿਵੇਂ ਲੱਗਦਾ?
ਬਾਈ ਜੀ ਸਾਨੂੰ ਤਾਂ ਕੋਈ ਨਹੀਂ ਲੱਗਦਾ ਵੀ ਰਸਤੇ 'ਚ ਵੀ ਜ਼ਿਆਦਾ ਖਾਂਦਾ ਹੈ ਜਾਂ ਵਾਹਣ 'ਚ ਜ਼ਿਆਦਾ ਖਾਂਦਾ ਹੈ, ਤੇ ਕੰਮ ਨੂੰ ਬਹੁਤ ਵਧੀਆ ਜੀ, ਕੰਮ ਬਹੁਤ ਸੋਹਣਾ ਕਰਦਾ ਜੀ।
ਅੱਛਾ ਜੀ। ਕੰਮ ਨੂੰ ਵਧੀਆ, ਕੰਮ ਨੂੰ ਵਧੀਆ।
ਹਾਂਜੀ ਹਾਂ।
ਮੰਨ ਕੇ ਚੱਲੋ ਬਾਈ ਤੁਸੀਂ ਇਹ ਨਵਾਂ ਕਢਾਇਆ ਸੀ ਕਿ ਚੱਲਦਾ ਲਿਆ ਸੀਗਾ?
ਨਹੀਂ, ਚੱਲਦਾ ਲਿਆ ਸੀਗਾ ਜੀ।
ਅੱਛਾ, ਚੱਲਦਾ ਲਿਆ ਸੀਗਾ।
ਹਾਂ, ਚੱਲਦਾ
ਤੇ ਤੁਸੀਂ ਬਾਈ ਇਹਦੇ ਕੰਨੀ ਕਾਹਤੋਂ ਗਏ? ਜਿਵੇਂ ਕਹਦੀਏ ਹੁਣ 3630 ਨੂੰ ਵੀ ਲੋਕ ਬਹੁਤ ਪਸੰਦ ਕਰਦੇ ਆ, 855 ਹੋ ਗਿਆ, ਵੀ ਇਹਦੇ ਸਪੈਸ਼ਲ ਇਹ ਲੈਣ ਦਾ ਕੀ ਕਾਰਨ ਸੀਗਾ ਜਿਵੇਂ ਕਹਦੀਏ?
ਬਾਈ ਜੀ, ਇਹ ਟਰੈਕਟਰ ਦਾ ਨਜ਼ਾਰਾ ਹੀ ਵੱਖਰਾ ਹੈ।
ਅੱਛਾ ਜੀ।
ਇਹਦਾ ਐਂ ਹੈ ਜੀ, ਤੁਸੀਂ ਨੀਵੇਂ ਤੋਂ ਨੀਵਾਂ ਮਾਡਲ ਵੀ ਟਰੈਕਟਰ ਦੇਖ ਲਓ, ਇਹ ਅੱਜ ਤੱਕ ਕਿਤੇ ਵਰਕਸ਼ਾਪ ਤੇ ਕਿਤੇ ਆਪਾਂ ਨੂੰ ਹੋਰ ਕੋਈ ਰਸਤੇ ਦੇ ਵਿੱਚ ਖੜਿਆ ਟਰੈਕਟਰ ਨਹੀਂ ਮਿਲਿਆ JHON DEERE, ਨਾ ਕਿਤੇ ਉਹਦੀ ਲੀਕੇਜ ਹੈ।
ਅੱਛਾ। ਅੱਛਾ ਜੀ।
ਸਾਰੇ ਪੱਖੋਂ ਸਾਨੂੰ ਬਹੁਤ ਵਧੀਆ ਲੱਗਿਆ। ਅਸੀਂ ਵਾਹ ਵਹਾਈ ਕਰਦੇ ਹਾਂ, ਸਾਰਾ ਦਿਨ ਇਹ ਟਰੈਕਟਰ ਤੇ ਬੈਠੇ ਰਹਿੰਦੇ ਹਾਂ, ਥੱਕਦੇ ਨਹੀਂ ਗੇ ਜੀ।
ਅੱਛਾ, ਤੁਹਾਨੂੰ ਬਾਈ ਕਿੰਨਾ ਟਾਈਮ ਹੋ ਗਿਆ ਵਾਹ ਵਾਹੀ ਕਰੀ ਜਾਂਦੇ ਨੂੰ, ਵੀ ਆਹ ਟਰੈਕਟਰ ਵਗੈਰਾ ਵਾਹੀ ਜਾਂਦੇ ਨੂੰ, ਵੀ ਕਿੰਨੀ ਉਮਰ ਤੋਂ ਚੱਲ ਪਿਆ ਸੀਗਾ ਕੰਮ?
ਹਾਂਜੀ ਹਾਂ, ਵੈਸੇ ਤਾਂ ਜੀ ਅਸੀਂ ਪਹਿਲਾਂ ਪਾਪੇ ਹੋਰੇ ਵੀ ਕਰਦੇ ਸੀ, ਆਪ ਵੀ ਕਰਦੇ ਹਾਂ।
ਅੱਛਾ
ਮੈਨੂੰ 4-5 ਸਾਲ ਹੋਏ ਖੇਤੀ ਕਰਦੇ ਨੂੰ।
ਅੱਛਾ ਅੱਛਾ ਅੱਛਾ
ਪਹਿਲਾਂ ਸਾਡੇ ਕੋਲ ਛੋਟਾ ਟਰੈਕਟਰ ਹੁੰਦਾ ਸੀ, ਫਿਰ ਇਸ ਤੋਂ ਬਾਅਦ ਮੈਂ ਕਿਰਾਇਆ ਵਾਹੁਣ ਲੱਗ ਗਿਆ।
ਅੱਛਾ ਜੀ।
ਕਿਰਾਏ ਦੇ ਵਿੱਚ ਮੈਨੂੰ JHON DEERE ਬਹੁਤ ਪਸੰਦ ਆਇਆ।
ਤੇ ਤੁਸੀਂ ਬਾਈ ਆਹੀ ਟਰੈਕਟਰ ਵਾਹਿਆ ਕਿ ਇਹ ਤੋਂ ਪਹਿਲਾਂ ਵੀ ਹੋਰ ਕੋਈ ਟਰੈਕਟਰ ਵੀ ਰੱਖਿਆ ਗਾ, ਰੱਖ ਕੇ ਦੇਖਿਆ?
ਹਾਂਜੀ ਹਾਂ, ਹੋਰ ਰੱਖਿਆ ਜੀ।
ਪਹਿਲਾਂ ਕਿਹੜਾ ਸੀ ਆਪਣੇ ਕੋਲੇ?
ਪਹਿਲਾਂ ਆਪਣੇ ਕੋਲ ਸਵਰਾਜ ਸੀ, ਨਹੀਂ 735 ਸੀਗਾ, ਛੋਟਾ ਸੀਗਾ।
ਸਵਰਾਜ 855 ਸੀਗਾ? 735, ਠੀਕ ਆ।
ਹਾਂਜੀ,
ਠੀਕ ਆ। ਤੇ ਉਹਦੇ ਵਿੱਚ ਤੇ ਇਹਦੇ ਵਿੱਚ ਚਲਾਈ ਦੇ ਵਿੱਚ, ਚਲੋ ਤਾਂ ਪਾਵਰ ਦਾ ਤਾਂ ਫਰਕ ਆ, ਆਪਾਂ ਕੋਈ ਕੰਪੈਰੀਜ਼ਨ ਨਹੀਂ ਕਰਦੇ, ਵੈਸੇ ਹੀ ਪੁੱਛਦੇ ਆ ਵੀ ਮੰਨ ਲਓ ਵੀ ਚਲਾਈ ਦੇ ਵਿੱਚ ਜਾਂ ਕੀ ਕੀ ਫਰਕ ਲੱਗਿਆ।
ਹਾਂਜੀ।
ਜਿਵੇਂ ਸਵਰਾਜ ਕੰਪਨੀ ਦਾ ਸੀਗਾ ਉਹ, ਇਹ JHON DEERE ਦਾ ਵੀ ਤੁਹਾਨੂੰ ਕੀ ਕੀ ਮੇਨ ਆ ਜਿਹੜੇ ਫਰਕ ਲੱਗੇ?
ਮੇਨ ਉਹ ਛੋਟਾ ਟਰੈਕਟਰ ਸੀ, ਵੈਸੇ ਉਹ ਟਰੈਕਟਰ ਉਹ ਵੀ ਆਪ ਥਾਂ ਤੇ ਬਹੁਤ ਵਧੀਆ ਸੀਗਾ ਜੀ।
ਅੱਛਾ ਜੀ।
ਤੇ ਉਹਦੇ ਨਾਲੋਂ ਇਹ ਟਰੈਕਟਰ ਦਾ ਨਜ਼ਾਰਾ ਮੈਨੂੰ ਇਹ ਦੇ ਰਿਹਾ ਵੀ ਮੈਂ ਸਾਰਾ ਦਿਨ ਵੀ ਇਹਦੇ ਵਾਹੀ ਚੱਲਾਂ, ਮੈਂ ਥੱਕਦਾ ਨਹੀਂ ਗਾ ਜੀ।
ਅੱਛਾ ਜੀ, ਥੱਕਣ ਵਾਲਾ ਕੰਮ ਨਹੀਂ ਹੈਗਾ।
ਥੱਕਣ ਵਾਲਾ ਕੰਮ ਤਾਂ ਹੈ ਹੀ ਨਹੀਂ ਜੀ।
ਠੀਕ ਹੈ ਜੀ।
ਹਾਂਜੀ।
ਇਹ ਕਿਹੜਾ ਮਾਡਲ ਆ ਬਾਈ ਇਹ?
ਇਹ ਆਪਣਾ 6 ਮਾਡਲ ਹੈ ਜੀ।
6 ਮਾਡਲ ਆ, ਠੀਕ ਹੈ।
ਹਾਂ ਹਾਂ, 6 ਕਾਲੇ ਢਿੱਡ ਵਾਲਾ ਆ ਗਿਆ ਜੀ।
ਇਹ ਬਾਈ ਕਾਲੇ ਢਿੱਡ ਵਾਲਾ ਆ ਗਿਆ ਹਨਾ? ਤੇ ਇੱਕ ਬਈ ਲੋਕ ਵਿੱਚ ਐਂ ਵੀ ਵਹਿਮ ਜਿਹਾ ਕਰਦੇ ਆ, ਵਹਿਮ ਕਹਿ ਲਈਏ ਜਾਂ ਸੱਚੀ ਗੱਲ ਆ, ਵੀ ਜਿਵੇਂ ਹੁਣ ਇਹ ਕਾਲੇ ਢਿੱਡ ਵਾਲਾ ਤੇ ਜਿਹੜੇ ਦੂਜੇ ਆ ਹਨਾ, ਵੀ ਇਹਨਾਂ ਦਾ ਫਰਕ ਹੈਗਾ ਕਿ ਵੀ ਐਵੇਂ ਵਹਿਮ ਹੀ ਆ?
ਵੈਸੇ ਤਾਂ ਹੈ ਵੀ ਜਿਹੜੇ ਪੁਰਾਣੇ ਕਾਲੇ ਢਿੱਡ 'ਚ ਆ ਗਏ ਨਾ, ਇਹਨਾਂ ਦਾ ਰੇਟ ਹੁਣ ਤੇ ਉਹਦੇ ਰੇਟ ਨਾਲੋਂ ਵੀ ਬਹੁਤ ਫਰਕ ਹੈ, ਯਾਨੀ ਕਿ ਪੁਰਾਣੇ ਟਰੈਕਟਰਾਂ ਇਹਨਾਂ ਦੀ ਮੰਗ ਵੱਧ ਹੈ।
ਹੈਗਾ। ਅੱਛਾ ਜੀ। ਅੱਛਾ, ਕੰਮ ਦੇ ਵਿੱਚ ਵੀ ਫਰਕ ਆ?
ਹਾਂ, ਕੰਮ 'ਚ ਤਾਂ ਵੈਸੇ ਇੱਕੋ ਜਿਹੇ ਸਾਰਿਆਂ ਦਾ ਜ਼ੋਰ ਲਾਉਂਦੇ।
ਅੱਛਾ ਅੱਛਾ। ਤੇ ਤੇਲ ਤੂਲ ਓਨਾ ਹੀ ਖਾਂਦੇ ਆ ਕਿ ਉਹਨਾਂ ਦਾ ਕੋਈ ਵੱਧ ਘੱਟ ਖਾਂਦਾ?
ਹਾਂ, ਤੇ ਤੇਲ ਉਹਨਾਂ ਨਾਲ ਤਾਂ ਵੈਸੇ ਜੀ ਮੈਨੂੰ ਤਾਂ ਇਹ ਘੱਟ ਹੀ ਲੱਗਦਾ, ਘੱਟ ਹੀ ਲੱਗਦਾ।
ਘੱਟ ਹੀ ਲੱਗਦਾ। ਠੀਕ। ਤੱਕ ਜਿਹੜਾ ਤੁਸੀਂ ਇਹ ਟਰੈਕਟਰ ਨੂੰ ਚਲਾਇਆ, ਕਿਰਾਏ ਤੇ ਚਲਾਇਆ, ਇਹਦੇ ਉੱਤੇ ਤੁਸੀਂ ਕਿਹੜਾ ਕਿਹੜਾ ਕੰਮ ਕਰਦੇ ਆ ਕਿਰਾਏ ਦੇ ਉੱਤੇ?
ਅਸੀਂ ਜੀ ਹਲਾਂ ਦਾ, ਕਲਟੀਵੇਟਰ ਦਾ, ਕਲਟੀਵੇਟਰ ਦਾ, ਰੂਟਾਵੇਟਰ, ਸੁਪਰ ਸੀਡਰ, ਬਹੁਤ ਸੋਹਣੀ ਬਜਾਏ ਕੰਮ ਕਰਦੇ ਇਹਦੇ ਨਾਲ।
ਥੋੜ੍ਹਾ ਜਿਹਾ ਉੱਚੀ ਜੀ। ਅੱਛਾ ਜੀ। ਅੱਛਾ, ਹਾਂ। ਜਿਹੜੇ ਤੁਸੀਂ ਇਹਦੇ ਉੱਤੇ ਹਲ ਖਿਚਾਉਣੇ ਹੋਗੇ, ਇਹ ਤੁਸੀਂ ਕਿੰਨੇ ਹਲ ਮਤਲਬ ਇਹਦੇ ਤੇ ਹੁਣ ਜਿਹੜਾ ਆਮ ਵਾਹ ਵਾਹੀ ਕਰਦੇ ਕਿੰਨੇ ਵਰਤਦੇ ਆ?
ਹਾਂ, 11 ਹਲ ਪਾਉਣੇ ਆ ਜੀ।
11 ਪਾਉਣੇ ਆ?
ਹਾਂ ਜੀ, 11।
ਠੀਕ ਹੈ। ਕੀ ਕਾਰਨ ਆ ਬਾਈ ਵੈਸੀ 13 ਕੇ ਵੀ ਵੈਸੀ ਨਹੀਂ ਵੀ ਸੌਖਾ ਰਹਿੰਦਾ ਟਰੈਕਟਰ?
ਨਹੀਂ, ਸਾਡੇ ਕੋਲ ਹੈ ਹੀ 11 ਹੀ।
ਅੱਛਾ ਜੀ।
ਸੌਖਾ ਰਹਿੰਦਾ ਹੈ, ਕੋਈ ਪਰਵਾਹ ਹੀ ਨਹੀਂ ਗੀ ਜੀ, ਲੱਗਿਆ ਰਹਿੰਦਾ, ਪਿੱਛੇ ਤਾਂ ਝਾਕਦੇ ਨਹੀਂ ਗੇ, ਬਸ ਮੂਹਰੇ ਧਿਆਨ ਰਹਿੰਦਾ ਵੀ ਜਾ ਕੇ ਮੋੜਨਾ ਹੈਗਾ।
11 ਤਾਂ ਫਿਰ ਇਹ ਨੱਚਦਾ ਹੁੰਦਾ ਉਹ 11 ਦੇ ਤਾਂ। ਅੱਛਾ ਜੀ। ਅੱਛਾ ਅੱਛਾ, ਜਾ ਕੇ ਮੋੜਨਾ ਹੈਗਾ।
ਹਾਂਜੀ।
ਠੀਕ ਆ।
ਹਾਂ,
ਤੇ ਇੱਕ ਬਾਈ ਕੋਈ ਆਈਡੀਆ ਹੈਗਾ ਕਿਤੇ ਕੱਢੀ ਐਵਰੇਜ ਕਿ ਵੀ ਕਈ ਵਾਰੀ ਬੰਦਾ ਨਹੀਂ ਕੱਢਦਾ ਵੀ ਕਿੱਲੇ ਦਾ ਕਿੰਨਾ ਖਾ ਜਾਂਦਾ ਜਾਂ ਘੰਟੇ ਦਾ ਕਿੰਨਾ ਖਾਂਦਾ ਇਹ?
ਵੈਸੇ ਤਾਂ ਇੰਨਾ ਸੋਚਿਆ ਨਹੀਂ ਜੀ, ਅੰਦਾਜ਼ਾ ਜਿਹਾ ਵੀ ਸਾਨੂੰ 2.5 ਲੀਟਰ ਖਾਂਦਾ ਜੀ।
ਅੱਛਾ। ਅੱਛਾ, 2-1.5 ਲੀਟਰ ਮੰਨ ਕੇ ਚਲੋ ਖਾਂਦਾ।
2.5 ਦੇ ਵਿੱਚ ਵਿੱਚ ਖਾਂਦਾ ਜੀ। ਹਾਂਜੀ, ਕਿੱਲੇ ਦਾ 2.5 ਲੀਟਰ ਖਾਂਦਾ ਜੀ।
ਤੇ ਜਿਹੜਾ ਆਪਣੇ ਕੋਲ ਰੋਟਾਵੇਟਰ ਆ ਉਹ ਕਿੰਨੇ ਫੁੱਟ ਆ ਬਾਈ? ਕਿੱਲੇ ਦਾ। ਠੀਕ ਹੈ ਜੀ। ਵੀ ਇੱਕ ਆਈਡੀਆ ਜਾਗਾ ਵੀ ਬਾਈ ਕਹਿੰਦਾ ਵੀ ਉਹ ਆਪਾਂ ਕਿਤੇ ਸਪੈਸ਼ਲੀ ਐਂ ਦੇਖਿਆ ਨਹੀਂ ਕੱਢ ਕੇ ਵੀ ਇੰਨਾ ਖਾਂਦਾ। ਤੇ ਜਿਹੜਾ ਰੋਟਾਵੇਟਰ ਆ ਬਈ ਕਿੰਨੇ ਫੁੱਟ ਦਾ ਆਪਣੇ ਕੋਲੇ ਉਹ?
8 ਫੁੱਟ ਹੈ ਜੀ, 8 ਫੁੱਟ ਆ।
8 ਫੁੱਟ ਆ। ਠੀਕ ਹੈ। ਇਹਦੇ ਆਪਣਾ ਬਲੇਟਾਂ ਦਾ ਵੀ ਫਰਕ ਹੁੰਦਾ ਹਨਾ ਅੱਡੋ ਅੱਡੀ ਵੀ ਕਿੰਨੇ ਬਲੇਟਾਂ ਲਾ ਕੇ ਉਹ ਵੀ ਬਾਹਲਾ ਕਿਤੇ ਡੂੰਘਾਈ ਚ ਨਹੀਂ ਗਏ।
ਉਹ ਇੰਨਾ ਡੂੰਘਾਈ ਚ ਗਏ ਨਹੀਂ ਗਏ।
ਅੱਛਾ, ਠੀਕ।
ਹਾਂ, ਵੈਸੇ ਤਾਂ ਜਿਹੜਾ ਕੋਲ ਮੇਰੇ ਕੋਲ ਰੂਟਾਵੇਟਰ ਹੈ ਤੇ ਉਹਦੇ 54 ਰੇਟ ਹੈ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ।
ਹਾਂ, ਕੋਈ ਚੱਕਰ ਹੀ ਨਹੀਂ ਗਾ ਜੀ, ਪੂਰਾ ਵਧੀਆ, ਪੂਰਾ ਵਧੀਆ, ਪੂਰਾ ਵਧੀਆ।
ਤੇ ਵਧੀਆ ਖਿੱਚਦਾ ਜੀ ਪੂਰਾ ਥੱਲੇ ਲਾ ਕੇ। ਠੀਕ ਹੈ। ਤੇ ਕਿਹੜੇ ਗੇਅਰ 'ਚ ਚਲਾਉਣੇ ਆ ਬਾਈ ਤੁਸੀਂ ਜ਼ਿਆਦਾਤਰ ਉਹਨੂੰ?
ਕਿਹਨੂੰ? ਰੂਟਾਵੇਟਰ ਨੂੰ?
ਹਾਂ,
ਰੂਟਾਵੇਟਰ ਅਸੀਂ ਪਾਉਣੇ ਆ ਜੀ ਪਹਿਲੇ ਇਹ 'ਚ।
ਪਹਿਲੇ ਇਹਦੇ ਵਿੱਚ। ਤੇ ਅੱਛਾ।
ਦੂਜਾ ਵੀ ਲੈ ਲੈਂਦਾ। ਤੇ ਜਿਹੜਾ ਸੁਪਰ ਸੀਡਰ ਹੈ, ਸੁਪਰ ਸੀਡਰ ਵੀ 8 ਫੁੱਟ ਹੈਗਾ, 8 ਫੁੱਟ ਪਹਿਲੇ ਇਹ ਦੇ ਵਿੱਚ ਉਹ ਹੀ ਕਰਦਾ ਜੀ।
ਹਾਂ। ਅੱਛਾ ਜੀ। ਅੱਛਾ, 8 ਫੁੱਟ।
ਹਾਂ ਹਾਂਜੀ,
ਠੀਕ ਆ। ਕਈ ਵਾਰੀ ਜ਼ਮੀਨ ਜਾਂ ਕੋਈ ਇਹੋ ਜਿਹਾ ਕੰਮ ਜ਼ਿਆਦਾ ਕਰੜਾ ਹੁੰਦਾ, ਉਦੋਂ ਫਿਰ ਯਾਨੀ ਕਿ ਪਹਿਲਾ ਇਹ ਆ ਤੇ ਉਹ ਦੂਜਾ ਵੀ ਚੱਲ ਪੈਂਦਾ ਜੇ ਥੋੜ੍ਹਾ ਜਿਹਾ ਰੈਲਾ ਹੋਵੇ, ਕਹਿਣ ਤੋਂ ਭਾਵ।
ਹਾਂਜੀ ਹਾਂ, ਉਹ ਤਾਂ ਜੀ ਜ਼ਮੀਨ ਚਾਹੇ ਕਰੜੀ ਹੈ ਚਾਹੇ ਪੋਲੀ ਹੈ, JHON DEERE ਹੈ ਜੀ।
ਹਾਂ। ਅੱਛਾ ਬਈ। ਠੀਕ ਆ, ਇਹ ਤਾਂ ਗੱਲ ਤੇ ਠੀਕ ਆ।
ਹਾਂ, ਉਹ ਤਾਂ ਉਹ ਨਹੀਂ ਗੋਲਦਾ ਜੀ। ਤੁਹਾਨੂੰ ਪਹਿਲਾਂ ਦੱਸਿਆ, ਪਿੱਛੇ ਤਾਂ ਝਾਕਦੇ ਨਹੀਂ, ਹਾਲ ਇੱਕ ਵਾਰੀ ਸੈੱਟ ਕਰ ਲਏ, ਉਦੋਂ ਕਹਿੰਦਾ ਚਲਾਉਣਾ ਹੀ ਆ ਬਸ, ਮੂਹਰੇ ਝਾਕਣਾ ਜੀ।
ਠੀਕ ਠੀਕ ਹੈ। ਠੀਕ ਹੈ ਬਾਈ।
ਹਾਂ
ਊਂ ਵੀ ਬਾਈ ਚਲਾਈ ਦੇ ਵਿੱਚ ਕਹਿੰਦੇ ਵੀ ਬਹੁਤ ਜਿਵੇਂ ਕਹਿ ਦਈਏ ਕੰਫਰਟੇਬਲ ਆ ਹਨਾ, ਗੱਡੀ ਵਾਲਾ ਕੰਮ ਆ, ਬਹੁਤ ਲੋਕਾਂ ਤੋਂ ਸੁਣਦੇ ਆਪਾਂ, ਤੇ ਉਹਦੇ ਬਾਰੇ ਵੀ ਕੁਝ ਦੱਸੋਗਾ?
ਹਾਂਜੀ।
ਹਾਂ, ਵੀ ਕਹਿਣ ਤੋਂ ਭਾਵ ਜਿਵੇਂ ਗੱਡੀ ਵਾਲਾ ਕੰਮ ਆ ਵੀ ਥਕਾਉਂਦਾ ਨਹੀਂ ਬੰਦੇ ਨੂੰ, ਵੀ ਕੰਫਰਟੇਬਲ ਆ ਬਹੁਤ, ਉਹਦੇ ਬਾਰੇ।
ਕਿਵੇਂ ਜੀ? ਹਾਂ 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 ਹਾਂ, ਇਹਦੇ ਟਰੈਕਟਰ ਤੇ ਜੀ ਇਹ ਆਰਾਮ ਦਾ ਸੁੱਖ ਹੈ ਜੀ, ਜਿੰਨਾ ਚਿਰ ਅਸੀਂ ਮਰਜ਼ੀ ਵਾਹਾਈ ਕਰੀ ਚੱਲੀਏ, ਹੋਰ ਖੇਤੀ ਦਾ ਕੰਮ ਕਰੀ ਜਾਈਏ, ਸਾਰਾ ਦਿਨ ਬੈਠੇ ਰਹੀਏ, ਥੱਕਦੇ ਨਹੀਂ ਗੇ।
ਤੇ ਇੱਕ ਬਾਈ ਜਿਹੜਾ ਤੁਸੀਂ ਕਿਰਾਏ ਵਾਲਾ ਕੰਮ ਆ, ਇਕੱਲੇ ਤੁਸੀਂ ਆਪ ਹੀ ਕਰਦੇ ਆ ਕਿ ਨਾਲ ਵੀ ਕੋਈ ਬੰਦਾ ਵੀ ਰੱਖੇ ਵਿਆ?
ਇਹਦੇ ਹੀ ਐਂ ਜਦੋਂ ਨਾਰਮਲ ਕੰਮ ਹੁੰਦਾ, ਥੋੜ੍ਹਾ ਖੇਤੀ ਦਾ ਕੰਮ ਆ, ਉਹ ਤਾਂ ਮੈਂ ਆਪ ਕਰਦਾ ਜੀ।
ਅੱਛਾ ਬਈ।
ਜਦੋਂ ਸਾਡਾ ਮੇਰੇ ਕੋਲ ਕੰਪੈਨ ਵੀ ਹੈਗੀ ਹੈ, ਤੇ ਜਦੋਂ ਮੇਰਾ ਕੰਪੈਨ ਦਾ ਸੀਜ਼ਨ ਵੀ ਚੱਲਦਾ ਹੁੰਦਾ, ਟਰੈਕਟਰ ਦਾ ਵੀ ਚੱਲਦਾ, ਉਦੋਂ ਮੈਂ ਬੰਦੇ ਰੱਖਦਾ ਜੀ।
ਅੱਛਾ ਜੀ। ਠੀਕ ਹੈ ਬਾਈ।
ਬੰਦੇ ਰੱਖਦਾ। ਇਸ ਵਾਰ ਸੀਜ਼ਨ 'ਚ ਤੁਹਾਨੂੰ ਹੋਰ ਇੱਕ ਗੱਲ ਦੱਸਦਾ, ਇਸ ਵਾਰ ਸੀਜ਼ਨ ਚੱਲਦੇ ਦੇ ਵਿੱਚ ਤੇ ਇੱਕ ਵਾਰ ਬੰਦਾ ਮੇਰਾ ਡਰਾਈਵਰ ਜਿਹੜਾ ਟਰੈਕਟਰ 'ਤੇ ਰੱਖਿਆ ਹੋਇਆ ਸੀਗਾ, ਉਹ ਬਿਮਾਰ ਹੋ ਗਿਆ ਅਚਾਨਕ।
ਹੂੰ ਹੂੰ ਹੂੰ। ਅੱਛਾ ਜੀ।
ਬਿਮਾਰ ਹੋ ਗਿਆ ਤੇ ਅਗਲੇ ਦਿਨ ਮੈਂ ਤੜਕੇ 4 ਵਜੇ ਟਰੈਕਟਰ ਲੈ ਕੇ ਗਿਆ।
ਹੂੰ
4 ਵਜੇ ਟਰੈਕਟਰ ਮੈਂ ਲਿਆਂਦਾ ਹੁੰਦਾ ਸੀ, ਉਹ 8 ਵਜੇ ਨੂੰ ਆ ਜਾਂਦਾ ਸੀ।
ਹੂੰ ਹੂੰ।
4 ਵਜੇ ਟਰੈਕਟਰ ਲੈ ਕੇ ਗਿਆ, ਰਾਤੀ ਮੈਂ 11 ਵਜੇ ਤੱਕ ਟਰੈਕਟਰ ਵਾਹਿਆ ਜੀ।
ਅੱਛਾ ਜੀ।
ਤੇ ਮੈਨੂੰ ਦੂਜੇ ਦਿਨ ਜਾਂ ਰਾਤ ਨੂੰ ਮੈਨੂੰ ਸਾਰੇ ਦਿਨ 'ਚ ਇਹ ਮਹਿਸੂਸ ਨਹੀਂ ਹੋਇਆ ਮੈਂ ਟਰੈਕਟਰ ਵਾਹੀ ਜਾਂਦਾ ਆਰਾਮ ਦੇ, ਮੈਨੂੰ ਕੋਈ ਥਕਾਵਟ ਨਹੀਂ ਮਹਿਸੂਸ ਹੋਈ।
ਵੀ 16-17 ਘੰਟੇ ਚਲਾ ਗਏ ਤੁਸੀਂ।
ਇੰਨਾ ਇੰਨਾ ਹਾਂ, 16-17 ਘੰਟੇ ਮੈਂ ਟਰੈਕਟਰ ਵਾਹਿਆ, ਮੈਨੂੰ ਫਿਰ ਵੀ ਕੋਈ ਥਕਾਵਟ ਇਹਦੀ ਮਹਿਸੂਸ ਨਹੀਂ ਹੋਈ ਜੀ।
ਹੂੰ। ਠੀਕ ਹੈ। ਇੱਕ ਠੀਕ ਹੈ।
ਇਹਦਾ ਇਹ ਬਹੁਤ ਆਰਾਮਦਾਰੀ ਹੈ ਜੀ।
ਇੱਕ ਬਈ ਤੁਸੀਂ ਚੱਲ ਇਹਦਾ ਹੁਣ ਤੁਹਾਡੇ ਕੋਲ ਹੈਗਾ ਹੀ ਆ, ਕਈ ਵਾਰੀ ਜਦੋਂ ਆਪਾਂ ਕੰਮ ਧੰਦਾ ਕਰਦੇ ਹਾਂ ਤੇ ਆਪਾਂ ਹੋਰ ਕਿਸੇ ਦੇ ਟਰੈਕਟਰ 'ਤੇ ਬਹਿ ਜਾਂਦੇ ਹਾਂ ਹਨਾ, ਵੀ ਦੂਜੇ ਜਿਵੇਂ ਸਵਰਾਜ ਹੋ ਗਿਆ, 36 ਦੀ ਹੋ ਗਿਆ, ਹਰ ਇੱਕ ਬੰਦੇ ਕੋਲ ਜਿਹੜਾ ਸੰਦ ਹੁੰਦਾ ਉਹਨੂੰ ਪਿਆਰਾ ਹੁੰਦਾ।
ਹਾਂਜੀ। ਹੂੰ।
ਤੇ ਅਸੀਂ ਸਿਰਫ ਤਜਰਬਾ ਬੰਦੇ ਤੋਂ ਪੁੱਛਦੇ ਹਾਂ, ਯਾਨੀ ਕਿ ਟਰੈਕਟਰ ਨੂੰ ਕਿਸੇ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਤਾਂ ਕੋਈ ਗੁੱਸਾ ਨਾ ਕਰਿਓ ਜੇ ਕਿਸੇ ਕੋਲ ਕਿਹੜਾ ਵੀ ਆ। ਤੇ ਜਾਂ ਆਪਾਂ ਕਿਸੇ ਹੋਰ ਟਰੈਕਟਰ 'ਤੇ ਬਹਿ ਜਾਂਦੇ ਹਾਂ, ਜਦੋਂ ਤੁਸੀਂ ਉਹ 'ਤੇ ਬਹਿੰਦੇ ਆ ਵੀ ਤੁਹਾਨੂੰ ਕੀ ਫਰਕ ਮਹਿਸੂਸ ਹੁੰਦਾ? ਜਿਵੇਂ ਕਦੀ ਐਂ ਜੇ ਹੁੰਦਾ ਵੀ ਮੇਰੇ ਵਾਲਾ ਘੈਂਟ ਆ, ਜਾਂ ਵੀ ਕੀ ਫਰਕ ਆ, ਜਾਨ ਘੱਟ ਹੈ ਇਹ 'ਚ ਜਾਂ ਤੁਰਦਾ ਨਹੀਂ ਜਾਂ ਕੋਈ ਆ, ਵੀ ਉੱਦਾਂ ਕਿਵੇਂ ਤਜਰਬਾ ਤੁਹਾਡਾ ਕਹਿਣ ਤੋਂ ਭਾਵ?
ਬਾਈ ਇਹ ਤਾਂ ਮੇਰੇ ਨਾਲ ਅਕਸਰ ਹੀ ਹੁੰਦੀ ਆ, ਜਦੋਂ ਮੇਰਾ ਸੀਜ਼ਨ ਚੱਲਦਾ ਹੁੰਦਾ ਨਾ, ਤੇ ਉਦੋਂ ਮੈਂ ਕੀ ਕਰਦਾ ਹੁੰਦਾ, ਕੰਪੈਂਡ ਤੇ ਹੁੰਦਾ, ਮੈਨੂੰ ਕਦੇ ਕੋਈ ਅਰਜੈਂਟ ਟਰੈਕਟਰ ਮਿਲ ਗਿਆ, ਅਗਲਾ ਕਹਿੰਦਾ ਬਾਈ ਦਾਣੇ ਪਵਾਈ, ਅਰਜੈਂਟ ਟਰੈਕਟਰ ਮਿਲ ਗਿਆ ਜਾਂ ਦੂਸਰਾ ਮਿਲ ਗਿਆ, 3630 ਮਿਲ ਗਿਆ, ਜਿਹੜਾ ਟਰੈਕਟਰ ਮਰਜ਼ੀ ਮਿਲ ਜਾ, ਅਗਲਾ ਕਹਿੰਦਾ ਬਾਈ ਦਾਣੇ ਪਵਾਈ।
ਅੱਛਾ ਅੱਛਾ। ਅੱਛਾ ਜੀ। ਹੂੰ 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 ਹੂੰ।
ਪਰ ਮੈਨੂੰ ਨਜ਼ਾਰਾ ਇਸੇ ਦੀ ਵਾਹੁਣ ਦਾ ਆਉਂਦਾ। ਠੀਕ ਹੈ, ਮੈਂ ਉਹ ਵਾਹੁਣਾ ਚਲਾ ਲੈਂਦਾ, ਪਰ ਸਾਰੇ ਟਰੈਕਟਰ ਆਪਣੇ ਆਪਣੇ ਥਾਂ ਤੇ ਬਹੁਤ ਵਧੀਆ, ਪਰ ਮੈਨੂੰ ਚਲਾ ਲੈਂਦਾ, ਪਰ ਇਹਦਾ ਸਵਾਦ ਇਹਦਾ ਹੀ ਆ।
ਜਦੋਂ ਬਾਈ ਹੂੰ ਹੂੰ। ਬਾਕੀ ਮੇਨ ਹੁੰਦੀ ਆ ਗੱਲ ਜਿਹੜੀ ਆ ਵੀ ਦਿਲ ਤੇ ਲੱਗੇ ਦੀ।
ਹਾਂਜੀ ਹਾਂ ਹਾਂ ਹਾਂ।
ਦਿਲ ਤੇ ਜਦੋਂ ਬਾਈ ਤੁਸੀਂ 36 ਦੀ ਤੇ ਬਹਿੰਦੇ ਆ, ਤੁਹਾਨੂੰ ਜਿਹੜੀ ਮੇਨ ਸਭ ਤੋਂ ਜਿਹੜੀ ਕਮੀ ਆ ਕੀ ਮਹਿਸੂਸ ਹੁੰਦੀ ਹੈ, ਯਾਨੀ ਕਿ ਉਹਦੇ 'ਚ ਬਹਿ ਕੇ ਇਹਦੇ ਨਾਲੋਂ?
ਉਹ ਐਂ ਤਾਂ ਲੱਗਦਾ ਜੀ ਰੌਲਾ ਬਹੁਤ ਪਾਉਂਦਾ ਹੈਗਾ, ਬਹੁਤ ਰੌਲਾ ਲੱਗਦਾ ਜੀ ਇਹਦਾ ਰੌਲਾ।
ਅੱਛਾ, ਉਹਦਾ ਰੌਲਾ ਜ਼ਿਆਦਾ ਪਾਉਂਦਾ। ਅੱਛਾ।
ਤੁਹਾਨੂੰ ਦੱਸਦੇ ਆ ਵੀ 16-17 ਚੱਕਰ ਤੇ ਪਾਉਣੇ ਆ, ਸਾਨੂੰ ਕੋਈ ਇਹਦਾ ਖੜਕਾ ਨਹੀਂ ਮਹਿਸੂਸ ਹੁੰਦਾ ਜੀ, ਪਤਾ ਨਹੀਂ ਲੱਗਦਾ ਚੱਲਦੇ ਦਾ ਜੀ।
ਅੱਛਾ ਜੀ। ਅੱਛਾ ਅੱਛਾ। ਜਦੋਂ ਬਾਈ ਕਿਤੇ ਕਰੜਾ ਕੰਮ ਹੁੰਦਾ ਉਦੋਂ ਚੱਕਰ ਕਿੰਨੇ ਕੁ ਤੋੜ ਦਿੰਦਾ ਇਹ?
100 ਚੱਕਰ ਤਾਂ ਹਰ ਇੱਕ ਹੀ ਤੋੜਦਾ, 100 ਚੱਕਰ ਤਾਂ ਜਦੋਂ ਆਪਾਂ ਪਾਉਣੇ ਆ।
ਅੱਛਾ, ਕਿਤੇ ਐਂ ਤਾਂ ਨਹੀਂ ਵੀ ਬਾਹਲਾ ਤੋੜਦਾ ਹੋਵੇ, ਉੱਦਾਂ ਦੀ ਕੋਈ ਗੱਲ ਨਹੀਂ ਹੈ?
ਨਾ ਜੀ ਨਾ ਨਾ।
ਠੀਕ ਹੈ ਬਈ। ਇੱਕ ਬਈ ਮੈਂ ਤੁਹਾਥੋਂ ਐਂ ਪੁੱਛਦਾ ਵੀ ਮੰਨ ਕੇ ਚੱਲੋ ਕੋਈ ਬੰਦਾ ਹੈਗਾ ਜਿਹੜਾ JHON DEERE ਹਜੇ ਲੈਣਾ ਚਾਹੁੰਦਾ ਹੈਗਾ, ਵੀ ਹਜੇ ਲਿਆ ਨਹੀਂ ਉਹਨੇ ਟਰੈਕਟਰ, ਵੀ ਉਹਨੂੰ ਲੈਣਾ ਚਾਹੀਦਾ ਤਾਂ ਕਿਉਂ ਲੈਣਾ ਚਾਹੀਦਾ, ਤੇ ਜੇ ਉਹਨੂੰ ਛੱਡਣਾ ਚਾਹੀਦਾ ਤਾਂ ਕਿਉਂ ਛੱਡਣਾ ਚਾਹੀਦਾ?
ਹੂੰ।
ਵੈਸੇ ਜੀ ਛੱਡਣ ਬਾਰੇ ਤਾਂ ਮੈਂ ਪਹਿਲਾਂ ਹੀ ਕਹਿ ਦਿੰਦਾ, ਜਿਹਨੇ JHON DEERE ਵਾਲੇ ਆ ਉਹ ਟਰੈਕਟਰ ਛੱਡਦਾ ਨਹੀਂ ਗਾ, ਪਸੰਦ ਨਹੀਂ ਦੂਜਾ ਕਰਦਾ ਜੀ।
ਪਸੰਦ ਨਹੀਂ ਕਰਦਾ ਦੂਜਾ। ਅੱਛਾ ਜੀ।
ਠੀਕ ਹੈ ਜੀ। ਤੇ ਜਿਹੜੇ ਲੈਣਾ ਬਾਈ ਜੀ, ਇੱਕ ਵਾਰੀ ਲੈ ਕੇ ਨਜ਼ਾਰਾ ਲੈ ਕੇ ਦੇਖੋ ਇਹਦਾ।
ਹਾਂ ਬਾਈ। ਠੀਕ ਹੈ ਬਾਈ।
ਹਾਂ, ਤੁਹਾਡੀ ਇਹ ਰਕਮ ਤਾਂ ਰਕਮ, ਗਹਿਣਾ ਤਾਂ ਗਹਿਣਾ ਹੀ ਹੈ।
ਇੱਕ ਬਾਈ
ਅੱਜ ਜਿੰਨੇ ਦਾ ਲਵਾਂਗਾ, 2 ਸਾਲਾਂ ਨੂੰ ਉਨੇ ਦਾ ਹੀ ਹੈ, ਘਟਦਾ ਨਹੀਂ ਗਾ ਜੀ।
ਠੀਕ ਹੈ, ਇੱਕ ਸਵਾਲ ਆ ਇਹਦਾ, ਸੱਚੀ ਸੱਚੀ ਜਵਾਬ ਦਿਓ ਵੀ ਤੇਰਾ ਟਰੈਕਟਰ ਆ, ਤਾਰੀਫਾਂ ਤਾਂ ਆਪਦੀ ਚੀਜ਼ ਦੀਆਂ ਹਰੇਕ ਹੀ ਕਰਦਾ। ਹੁਣ ਐਂ ਵੀ ਦੱਸ ਦੇ ਬਾਈ ਵੀ ਇਹ 'ਚ ਕੋਈ ਘਾਟ ਹੋਵੇ ਜਿਹੜੀ ਤੈਨੂੰ ਲੱਗਦੀ ਹੋਵੇ ਵੀ ਯਾਰ ਫਲਾਨੇ ਟਰੈਕਟਰ 'ਚ ਤਾਂ ਹੈਗੀ ਆ, ਵੀ ਜੇ ਆਹ ਇਹਦੇ ਵਿੱਚ ਹੁੰਦਾ ਤਾਂ ਨਜ਼ਾਰਾ ਹੀ ਆ ਜਾਂਦਾ। ਕੋਈ ਹੈਗੀ ਆ ਘਾਟ ਕੋਈ ਲੱਗੀ ਹੋਵੇ ਅੱਜ ਤੱਕ ਵੀ ਆਹ ਚੀਜ਼ ਵੀ ਵਿੱਚ ਹੁੰਦੀ ਕੰਪਨੀ ਪਾ ਦਿੰਦੀ?
ਚਲੋ ਵੈਸੇ ਘਾਟ ਤਾਂ ਸਾਨੂੰ ਨਹੀਂ ਲੱਗਦੀ, ਤੇ ਜੇ ਨਿੱਕੀ ਜਿਹੀ ਕੋਈ ਪੁੱਛਣੀ ਆ ਤਾਂ ਉਹ ਦੱਸ ਦਿੰਦੇ ਆ, ਜਦੋਂ ਸੁਪਰ ਸੀਡਰ ਵਾਹੁਣੇ ਆ ਉਦੋਂ ਥੋੜ੍ਹਾ ਜਿਹਾ ਮੂਹਰੋਂ ਚੱਕਿਆ ਜਾਂਦਾ, ਉਹਦਾ ਵੇਟ ਵੂਟ ਸਾਨੂੰ ਵੱਧ ਪ੍ਰਬੰਧ ਕਰਨਾ ਪੈਂਦਾ ਹੈ।
ਅੱਛਾ। ਹਾਂ।
ਬਸ ਆਹੀ ਹੈ, ਇਕੱਲਾ ਵੇਟ ਦਾ ਹੀ ਹੈ।
ਅੱਛਾ, ਮਤਲਬ ਵੀ ਉਹ ਕੱਲਾ ਵੇਟ ਦਾ ਹੀ ਆ। ਠੀਕ ਹੈ, ਹੋਰ?
ਲੰਬਾਈ ਥੋੜ੍ਹੀ ਜਿਹੀ ਘੱਟ ਲੱਗਦੀ ਹੈ ਨਾ, ਟੈਂਕੀ ਪਿੱਛੇ ਹੈ, ਉਹਦਾ ਵੀ ਸਾਨੂੰ ਕੋਈ ਔਖਾ ਨਹੀਂ ਲੱਗਦਾ ਟੈਂਕੀ।
ਅੱਛਾ। ਅੱਛਾ। ਤੇ ਇੱਕ ਬਈ ਬਾਕੀ ਇੰਜਨ ਗੇਅਰ ਦਾ ਕਿਵੇਂ ਆ, ਜਾਣੀ ਕਿ ਲੀਕ ਲੂਕ ਤਾਂ ਹੁੰਦੇ ਨਹੀਂ ਹਨਾ, ਉਹ ਵੀ ਸੁਣਦੇ ਆ ਇਹ।
ਹਾਂ, ਲਈ ਕੋਈ ਨਹੀਂ ਗਾ ਜੀ। ਇੰਜਨ ਗੇਅਰ ਦਾ ਬਾਈ ਜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਮੇਰਾ 6 ਮਾਡਲ ਟਰੈਕਟਰ ਹੈਗਾ।
ਅੱਛਾ।
6 ਮਾਡਲ ਟਰੈਕਟਰ ਦੇਖੋ, ਮੈਂ ਇੰਜਨ ਗੇਅਰ ਪੂਰਾ ਹਜੇ ਤੱਕ ਇਹਦਾ ਜਰਨਲ ਪਿਆ, ਕੋਈ ਖੁੱਲਿਆ ਨਹੀਂ ਗਾ ਜੀ।
ਹਾਂ ਬਈ, ਜਿਵੇਂ ਲੀਕ ਲੂਕ ਕਹਿੰਦੇ ਘੱਟ ਹੁੰਦਾ ਇਹ, ਤੇ ਉਹਦੇ ਬਾਰੇ ਵੀ ਕੁਝ ਦੱਸ ਦਿਓ ਤੇਰਾ ਤਜਰਬਾ ਹਨਾ ਬਈ।
ਹਾਂ ਜੀ। ਲੀਕ ਬਾਰੇ ਜੀ ਆਏ ਆ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਮੇਰੇ ਕੋਲੇ ਸੁਪਰ ਸੀਡਰ ਹੈ।
ਅੱਛਾ ਜੀ।
ਸੁਪਰ ਸੀਡਰ ਟਰੈਕਟਰ ਦਾ ਬਹੁਤ ਜ਼ਿਆਦਾ ਜ਼ੋਰ ਲਵਾਉਂਦਾ ਹੈ। ਠੀਕ ਹੈ ਜੀ।
ਹੂੰ।
ਜਿਹੜਾ 6 ਮਾਡਲ ਟਰੈਕਟਰ ਹੈ ਇਹ, 6 ਮਾਡਲ ਟਰੈਕਟਰ ਹੋਰ ਕੋਈ ਇੱਕ ਵਾਰੀ ਸੁਪਰ ਸੀਡਰ ਤੇ ਜੋੜ ਲਓ, ਸ਼ਾਮ ਤੇ ਕਰੋ ਲੀਕ ਹੋਣ ਲੱਗ ਜੂਗਾ ਜੀ।
ਹਾਂਜੀ ਹਾਂਜੀ। ਹੂੰ। ਅੱਛਾ ਜੀ।
ਮੈਂ ਇਹਦੇ ਨਾਲ 3 ਸੀਜ਼ਨ ਲਾ ਲਏ ਸੁਪਰ ਸੀਡਰ ਤੇ, ਹਜੇ ਤੱਕ ਇਹਦਾ ਕਿਸੇ ਪਾਸੋਂ ਲੀਕੇਜ ਨਹੀਂ, ਇਕੱਲੀ ਸਰਵਿਸ ਕਰਦਾ, ਹੋਰ ਕੋਈ ਇਹਦੇ ਮੈਂ ਕੁਛ ਨਹੀਂ ਕਰ ਰਿਹਾ, ਇਕੱਲੀ ਸਰਵਿਸ ਕਰਦੇ ਆ।
ਅੱਛਾ ਜੀ। ਅੱਛਾ ਜੀ। ਜਾਣੀ ਕਿ ਕਹਿਣ ਤੋਂ ਭਾਵ ਵੀ ਪੂਰਾ ਬੰਦਾ ਤੁਸੀਂ ਉਹ ਸੈਟਿਸਫਾਈ ਆ, ਵੀ ਪੂਰਾ ਸੰਤੁਸ਼ਟ ਹੈ ਇਹਦੇ ਤੋਂ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਹਾਂਜੀ ਹਾਂ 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 ਜੀ, ਪੂਰੇ ਪੂਰੇ ਹਾਂ ਹਾਂ ਜੀ।
ਤੇ ਇੱਕ ਬਈ ਹੋਰ ਸਵਾਲ ਪੁੱਛਦਾ, ਜਦੋਂ ਤੁਸੀਂ ਇਹ ਲਿਆ ਸੀਗਾ ਹਨਾ, ਵੈਸੇ ਤਾਂ ਸਵਾਲ ਦਾ ਮੈਨੂੰ ਪਤਾ ਜਵਾਬ ਇਹਦਾ ਕੀ ਹੋਣਾ, ਚੱਲ ਫਿਰ ਵੀ ਪੁੱਛ ਲੈਣਾ ਵੀ ਜਦੋਂ ਇਹ ਲਿਆ ਸੀਗਾ ਇੰਨੇ ਪੈਸੇ ਲਾਏ ਸੀਗੇ, ਜੇ ਅੱਜ ਕਿਤੇ ਯਾਨੀ ਕਿ ਅੱਜ ਲੈਣਾ ਹੁੰਦਾ ਆਹ ਚਲਾਉਣ ਤੋਂ ਬਾਅਦ ਵੀ ਓਨੇ ਰੁਪਈਆਂ ਦੇ ਵਿੱਚ ਤੁਸੀਂ ਦੁਬਾਰੇ ਇਸੇ ਵੱਲ ਜਾਓਗੇ ਕਿ ਹੋਰ ਟਰੈਕਟਰ ਨੂੰ ਵੀ ਮੌਕਾ ਦਿਓਗੇ?
ਵੈਸੇ ਤਾਂ ਜੀ ਅਸੀਂ ਕਹਿਣੇ ਆ, ਸਾਨੂੰ ਤਾਂ ਇੱਕ ਇਹਦੇ ਨਾਲ ਦਾ ਹੋਰ ਲਿਆਉਣਾ ਸੀ ਤਾਂ ਜੀ।
ਅੱਛਾ ਅੱਛਾ, JHON DEERE ਹੀ, ਠੀਕ ਆ, ਯਾਨੀ ਕਿ ਵੀ ਦਿਲ ਨੂੰ ਲੱਗ ਗਿਆ ਬਸ।
ਹਾਂ ਜੀ, ਹਾਂ, ਜੌਨ ਡੀਅਰ ਜੀ। ਹਾਂ ਜੀ, ਹਾਂ ਹਾਂ ਹਾਂ।
ਠੀਕ ਹੈ ਜੀ। ਇੱਕ ਬਾਈ ਤੁਹਾਡੇ ਜਿਵੇਂ ਕਹਿੰਦੇ ਸਾਥੀ ਕਹਿ ਸਕਦੇ ਆ ਬਾਈ ਵੀ ਇਹਨਾਂ ਕੋਲ ਹੈਗਾ 52 4, ਤੇ ਤੁਹਾਡੇ ਤੋਂ ਪੁੱਛਦੇ ਆ ਜੀ ਇਹਦਾ ਕੀ ਹਿਸਾਬ ਕਿਤਾਬ ਆ, ਜਿਵੇਂ ਕਦੀ ਤੁਸੀਂ ਵਾਹ ਕੇ ਦੇਖਿਆ ਵੀ ਕਿਵੇਂ ਚੱਲਦਾ, ਤੋਰੇ ਦਾ ਕਿਵੇਂ ਆ, ਤੇਲ ਦਾ ਖਰਚਾ ਕਿਵੇਂ ਆ, ਜਾਨ ਪੱਖੋਂ ਕਿਵੇਂ ਆ, ਚੱਕਰ ਚੁੱਕਰ ਤੋੜਦਾ ਜਾਂ ਨਹੀਂ ਤੋੜਦਾ, ਉਹ ਤੁਸੀਂ ਤਜਰਬਾ ਦੱਸੋ ਆਪਦਾ।
ਊਂ ਤਾਂ ਜੀ ਅਸੀਂ ਚਲਾਉਂਦੇ ਹੀ ਆ ਇਹ, ਤੇ ਵੀ ਆਪਾਂ ਕਹਿ ਦਈਏ ਚਲਾਉਣ 'ਚ ਬਹੁਤ ਵਧੀਆ, ਸਾਨੂੰ ਤਾਂ ਗੱਡੀ ਵਰਗਾ ਲੱਗਦਾ, ਜਿਵੇਂ ਆ ਗੱਡੀ 'ਚ ਬਹਿ ਗਏ ਉਹ ਤਰ੍ਹਾਂ ਦੀ ਫੀਲਿੰਗ ਆਉਂਦੀ ਆ।
ਅੱਛਾ ਜੀ। ਠੀਕ ਹੈ ਬਾਈ। ਅੱਛਾ। ਠੀਕ ਹੈ ਬਾਈ।
ਦੋਨੇ ਟਰੈਕਟਰ ਹੀ JHON DEERE ਜਿਹੜਾ ਮਰਜ਼ੀ ਚਲਾ ਲਓ, ਵੀ ਗੱਡੀ ਵਰਗੀ ਫੀਲਿੰਗ ਆਉਂਦੀ ਆ ਸਾਨੂੰ।
ਅੱਛਾ ਜੀ। ਠੀਕ ਹੈ ਜੀ।
ਵੀ ਆਪਾਂ ਕਹਦੇ ਹੋਰ ਟਰੈਕਟਰ ਸੀਗਾ ਸਾਡੇ ਕੋਲ 75 ਸੀ, ਪਰ ਸਾਨੂੰ ਉਹ ਫਿੱਟ ਜੇ ਨਹੀਂ ਲੱਗਿਆ ਉਹਨਾਂ।
ਅੱਛਾ। ਇਹ ਬਾਈ ਦੱਸੀ ਜਾਂਦਾ ਸੀ, ਉਹ ਕਹਿੰਦਾ ਵੀ ਤੁਸੀਂ 575 ਲਿਆ ਸੀਗਾ ਹਨਾ, ਤੇ ਊਂ ਦਾ ਟਰੈਕਟਰ ਚਲੋ ਆਪਦੀ ਥਾਂ ਤੇ ਉਹ ਵੀ ਵਧੀਆ, ਆਪਾਂ ਉਵੇਂ ਨਹੀਂ ਗੱਲ ਕਰਦੇ, ਅੱਡੋ ਅੱਡੀ ਪਸੰਦ ਹੁੰਦੀ ਆ ਵੀ ਵੈਸੇ ਤੁਹਾਨੂੰ ਕੀ ਵੀ ਉਹ 'ਚ ਘਾਟ ਜਾਂ ਇਹਦੀ ਲੱਗੇ ਵੀ ਤੁਸੀਂ ਇਹੀ ਲੈ ਲਿਆ ਦੁਬਾਰਾ ਇੱਕ ਹੋਰ 4x4 ਕਢਾਇਆ ਇਹਦੇ ਨਾਲ ਦਾ?
ਹਾਂਜੀ ਹਾਂਜੀ ਹਾਂਜੀ। ਇੱਕ ਹੋਰ ਕਢਾਇਆ 4x54 5, ਉਹ ਸਾਨੂੰ ਚਲਾਇਆ ਸੀਗਾ ਅਸੀਂ, ਸਾਨੂੰ ਨਾ ਬਾਉਣ ਪੱਖੋਂ ਜੇ ਉਹਨਾਂ ਲੋਡ ਜਿਹਾ ਨਹੀਂ ਆਇਆ ਹੈਗਾ ਉਹ।
ਹੂੰ। ਕੀ ਮੇਨ ਜਿਵੇਂ ਕਿ
ਉਹ ਤਾਂ ਬਾਈ ਜੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਤਾ ਸੀ,
ਮੈਂ
ਹਾਂ।
ਜਿਹਨੇ JHON DEERE ਵਾਲਿਆ ਉਹਨੂੰ ਦੂਜਾ ਫਿੱਟ ਨਹੀਂ ਆਉਂਦਾ।
ਫਿੱਟ ਨਹੀਂ ਆਉਂਦਾ ਛੇਤੀ।
ਅੱਛਾ।
ਇਹਨਾਂ ਨੇ ਉਹ ਵਿੱਚ ਦੇ ਕੇ ਫਿਰ 4x4 ਲਿਆਂਦਾ, ਉਹਦਾ ਸਵਾਦ ਹੀ ਵੱਖਰਾ ਹੈ।
ਅੱਛਾ, ਉਹ ਜਿਹੜਾ ਉਹ ਜੋ ਟਰੈਕਟਰ ਤੇ ਤੁਸੀਂ ਬਹਿੰਦੇ ਸੀਗੇ, ਕੀ ਕਮੀ ਮਹਿਸੂਸ ਹੁੰਦੀ ਸੀ ਇਹਦੇ ਨਾਲੋਂ?
ਕਮੀ ਸੀ ਐ ਵੀ ਬੁੜਕਦਾ ਵੀ ਸੀ ਇੱਕ ਤਾਂ, ਜਿਵੇਂ ਆਪਾਂ ਬਾਹੁੰਨੇ ਬੁੰਨੇ ਜਾਂ ਉਹ ਭੜਕਾਉਂਦਾ ਵਾਲਾ ਸੀਗਾ ਇੱਕ ਤਾਂ, ਵੀ ਪਤਾ ਨਹੀਂ ਕੀ ਚੱਕਰ ਸੀ।
ਹਾਂਜੀ ਹਾਂਜੀ। ਅੱਛਾ ਜੀ।
ਉਹ ਜਦੋਂ ਅਸੀਂ ਹਲ ਛੱਡਦੇ ਹੀ ਜਾਂਦਾ, ਕਿਤੇ ਆਪਾਂ ਕਹਿ ਦਈਏ ਦਮ ਤੋੜ ਜਾਂਦਾ ਸੀ, ਕਿਤੇ ਆਪਾਂ ਕਹਿ ਦਈਏ ਹਲ ਜੋ ਲਾਏ ਵੇ ਹੁੰਦੇ ਸੀ ਫੁੱਲ ਮੋੜਦੇ ਸੀ, ਮੁੜਦਾ ਨਹੀਂ ਸੀ।
ਹੂੰ। ਹੂੰ। ਹੂੰ।
ਇਹ ਐਂ ਛੱਡ ਕੇ ਮੁੜਿਆ ਆਉਂਦਾ ਗਾ।
ਅੱਛਾ ਅੱਛਾ।
ਹਲ ਥੱਲੇ ਛੱਡਣ ਦਾ ਫਰੇਮ ਮੋੜ ਨਾ ਮੁੜਿਆ ਆਉਂਦਾ ਇਹ, ਵੀ ਐਂ ਬ੍ਰੇਕ ਨੱਪਣ ਦੀ ਲੋੜ ਆ ਨਾ ਆਪਾਂ ਨੂੰ ਚੱਕ ਕੇ ਮੋੜਨ ਦੀ ਲੋੜ ਆ, ਲੈਫਟ ਮੋੜ ਨਾ ਮੁੜਿਆ ਆਉਂਦਾ ਇਹ।
ਠੀਕ ਹੈ ਬਾਈ। ਉਹ ਜ਼ੋਰ। ਅੱਛਾ, ਉਹ ਵੀ ਠੀਕ ਹੈ। ਉਹ ਜ਼ੋਰ ਜ਼ਾਰ ਬਾਈ ਵਧੀਆ ਮਾਰਦਾ ਸੀ ਉਹ?
ਜ਼ੋਰ ਪੂਰਾ ਵਧੀਆ ਮਾਰਦਾ ਬਾਈ। ਸਾਡੇ ਕੋਲ ਜਦੋਂ ਦਾ ਅੱਜ ਤੋਂ 12 ਸਾਲ ਹੋ ਗਏ, ਹਜੇ ਤੱਕ ਇਹਦੇ ਚਾਬੀ ਨਹੀਂ ਲੱਗੀ ਇੰਜਣ ਨੂੰ।
ਅੱਛਾ। ਅੱਛਾ, ਠੀਕ ਹੈ।
ਜਮਾਂ ਵੀ ਆਪਾਂ ਕਹਿ ਦਈਏ ਕਿਤੋਂ ਲੀਕ ਹੁੰਦਾ, ਕਿਤੋਂ ਨਹੀਂ, ਸੀਲਡ ਆ ਜਮਾਂ tractor.
ਠੀਕ ਆ, ਫੇਰ ਤਾਂ ਬਾਈ 12 ਸਾਲ ਦਾ ਤਾਂ ਜਾਣੀ ਕਿ ਤੁਸੀਂ ਰੱਖਿਆ ਤਜਰਬਾ ਬਹੁਤ ਲੰਮਾ ਹੋ ਜਾਂਦਾ, 12 ਸਾਲ ਬਹੁਤ ਟਾਈਮ ਹੁੰਦਾ ਹਨਾ।
12 ਸਾਲ ਦਾ ਵੀ ਤਜਰਬਾ ਹੀ ਆ।
ਠੀਕ ਹੈ। ਤੇ ਤੁਸੀਂ ਬਾਈ ਵਾਹ ਵਾਹੀ ਕਰਦੇ ਆ, ਕਿੰਨਾ ਕੁ ਜਾਣੀ ਕਿ ਤੇਲ ਲੈਂਦਾ ਇਹ ਕਿੱਲੇ ਦਾ ਜਾਂ ਘੰਟੇ ਦਾ ਲਾ ਲਈਏ? ਤੇ ਕਿਤੇ ਐਵਰੇਜ ਕੱਢੀ ਹੈਗੀ ਉੱਦਾਂ ਕਿਤੇ ਕੱਢੀ ਵੀ ਨਹੀਂ?
ਅਸੀਂ ਤਾਂ ਜੀ ਸਿੱਧੇ ਟੱਕ ਆ ਸਾਡੇ 5-5 ਕਿੱਲਿਆਂ ਦੇ, ਤੇ ਜੋ ਵਾਹੁੰਦੇ ਆ ਇਹ 5 ਕਿੱਲੇ ਘੰਟੇ ਦੇ ਸੁੰਬਰ ਦਿੰਦਾ ਇਹ।
ਅੱਛਾ ਜੀ। ਠੀਕ ਹੈ ਬਾਈ। ਅੱਛਾ, ਘੰਟੇ 'ਚ 5 ਕਿੱਲੇ ਵਾਹ ਹੁੰਦਾ।
ਹਾਂ, ਕਲਟੀਵੇਟਰਾਂ ਦੇ ਵੀ ਆਹ 2 ਲੀਟਰ ਦਾ ਖਾਈ ਜਾਂਦਾ ਆਪਾਂ ਕਹਦੇ ਕਿੱਲੇ ਦਾ।
ਠੀਕ ਹੈ। ਠੀਕ ਹੈ। ਤੇ ਤੁਸੀਂ ਬਾਈ ਕਿੰਨੇ ਹਲ ਇਹਦੇ ਮਗਰ ਪਾਉਣੇ ਆ ਫਿਰ ਤੁਸੀਂ?
ਹਰ ਤਾਂ ਅਸੀਂ 11 ਵੀ ਪਾ ਲੈਂਦੇ ਆ, ਕਿਤੇ 13 ਪਾ ਲਈਦੇ ਆ।
ਅੱਛਾ ਜੀ। ਅੱਛਾ, ਠੀਕ ਹੈ।
ਹਾਂਜੀ।
11 ਤੇ ਤਾਂ ਯਾਨੀ ਕਿ 13 ਤੇ ਦਾਬ ਹੋ ਸਕਦਾ, ਮੰਨਦਾ ਕਿ ਨਹੀਂ?
ਨਹੀਂ, ਦਾਬ ਤਾਂ ਨਹੀਂ ਮੰਨਦਾ, ਉਹ ਸੌਖਾ ਰਹਿੰਦਾ 13 ਤੇ।
ਅੱਛਾ ਜੀ।
ਜਿਹੜੇ 11 ਹੁੰਦੇ ਆਪਾਂ ਕਹਿ ਦਈਏ ਉਹ ਡੂੰਘੇ ਵੀ ਵੱਧ ਜਾਂਦੇ ਆ, ਪਰ ਲਾਈ ਤੁਰੀ ਜਾਂਦਾ ਉਵੇਂ ਫਰੇਮ ਲਾਈ ਤੁਰੀ ਜਾਂਦਾ ਥੱਲੇ, ਜਾਨ ਹੀ ਦਬਦਾ ਨਹੀਂ, ਜਾਣੀ ਕਿ ਪਤਾ ਨਹੀਂ ਹੈ ਇੱਕ ਨਿੱਕਾ ਇਹ ਇੰਜਣ ਜਮਾਂ ਹੀ ਨਿੱਕਾ ਜਿਹਾ ਇਹਦਾ, ਤੇ ਦਬਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ, ਨਾ ਧੂੰਆਂ ਦਿਖਾਵੇ ਇਹ।
ਹਾਂ। ਅੱਛਾ। ਅੱਛਾ, ਯਾਨੀ ਕਿ ਜਾਨ ਹੀ ਇੰਨੀ ਆ ਵੀ ਦਬਦਾ ਨਹੀਂ ਹੈਗਾ ਗਾ। ਠੀਕ ਹੈ। ਅੱਛਾ। ਅੱਛਾ। ਹੋਰ ਬਾਈ ਤੁਸੀਂ ਹੁਣ ਤੱਕ ਕਿਹੜੇ ਕਿਹੜੇ ਟਰੈਕਟਰ ਚਲਾਏ ਆ, ਯਾਨੀ ਕਿ ਆਪਦੇ ਹੱਥੀਂ? ਕਈ ਵਾਰੀ ਆਪਾਂ ਕਿਸੇ ਦੇ ਟਰੈਕਟਰ ਤੇ ਬਾਹ ਕੇ ਦੇਖ ਲਾਂਗੇ ਨੇ ਹਨਾ ਉਵੇਂ।
ਇਹ ਮੈਂ ਮੈਸੀ ਵੀ ਚਲਾ ਕੇ ਦੇਖਿਆ, ਮੈਸੀ ਦੀ ਉਨੀ ਉਹ ਨਹੀਂ ਬਣਦੀ।
ਅੱਛਾ ਜੀ।
ਉਹ ਹੈ ਤਾਂ ਹੈਗਾ ਇੰਗਲੈਂਡ ਦਾ ਮੈਸੀ ਬਾਹਰਲਾ, ਪਰ ਆਪਾਂ ਫਿੱਟ ਜੇ ਨਹੀਂ ਆਇਆ, ਲੈਫਟ ਲੀਵਰੀ ਵਾਲੇ ਨੀਵੇਂ ਆ ਜਾਂਦੇ ਉਹਦੇ।
ਅੱਛਾ। ਹਾਂ। ਅੱਛਾ, ਉਹ ਜਾਨ ਜੂਨ ਪੱਖੋਂ ਕਿਵੇਂ ਲੱਗਿਆ ਉਹਦੇ 'ਚ ਇਹ 'ਚ ਫਰਕ?
ਜਾਣ ਕੋਲ ਜੇ ਉਹ ਚਲਾਏ ਤੋਂ ਬਾਅਦ ਲੱਗਦਾ।
ਅੱਛਾ।
ਹੁਣ ਜਿਵੇਂ ਮੈਂ ਤਾਂ ਚਲਾਇਆ, ਮੈਂ ਤਾਂ ਕਹਿ ਸਕਦਾ, ਜਿਵੇਂ ਕੋਈ ਹੋਰ ਚਲਾਵੇ ਉਹਨੂੰ ਉਦੋਂ ਪਤਾ ਲੱਗਦਾ ਚਲਾਏ ਤੋਂ।
ਹਾਂ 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 ਹਾਂ। ਹਾਂ। ਠੀਕ ਹੈ ਜੀ। ਤੇ ਰੋਟਾਵੇਟਰ ਪਾਉਣੇ ਆ ਬਾਈ ਤੁਸੀਂ ਇਹਦੇ ਪਿੱਛੇ?
ਹਾਂ, 8 ਫੁੱਟਾ ਰੋਟਾਵੇਟਰ ਹੁੰਦਾ, 50 ਦਾ ਟਰੈਕਟਰ ਹੈਗਾ ਤੇ 8 ਫੁੱਟਾ ਰੋਟਾਵੇਟਰ ਹੁੰਦਾ।
8 ਫੁੱਟਾ। ਠੀਕ ਹੈ। ਤੇ ਕਿੰਨੇ ਚੱਕਰਾਂ ਤੇ ਬਾਈ ਫਿਰ ਇਹ ਖਿੱਚਦਾ ਹੈਗਾ ਸਹੀ?
ਇਹ 1700 ਚੱਕਰ ਤੇ ਵਧੀਆ ਮੌਨਾ ਖਿੱਚਿਆ, ਕੋਈ ਚੱਕਰ ਨਹੀਂ ਤੋੜਦਾ।
ਠੀਕ ਆ, ਸੌਕ ਤਾਂ ਆਮ ਹੀ ਜੇ ਤੋੜ ਵੀ ਲਵੇ ਕੋਈ ਵੱਡੀ ਗੱਲ ਨਹੀਂ ਹੁੰਦੀ।
ਹਾਂ, ਉਹ ਮਾੜਾ ਮੋਟਾ ਤਾਂ ਹਰੇਕ ਟਰੈਕਟਰ ਤੋੜਦਾ।
ਹਾਂ ਹਾਂ। ਇਹਦੇ ਟਾਇਰ ਪਿਛਲੇ ਕਿੰਨੇ ਦੇ ਆ ਇਹ? 14 ਦੇ ਆ?
14 ਦੇ ਬਈ।
ਠੀਕ ਹੈ, 53 10 ਦੇ ਆ ਗਏ ਬਾਈ, 16 9 28 ਦੇ ਹਨਾ।
16
ਇੱਕ ਬਾਈ ਕਿਤੇ ਟਰਾਲੀ ਟਰੂਲੀ ਤੇ ਜੁਰਕਾ ਦੇਖਿਆ ਫਿਰ ਇਹਦੇ ਨਾਲ?
ਬਈ ਜਰਕਾ ਹੀ ਸਾਡਾ ਟਰਾਲੀਆਂ ਤੇ ਪੈਂਦਾ ਵੱਧ, ਖੇਤੀਬਾੜੀ ਜੋ ਕਰਦਾ, ਟਰਾਲੀ ਕੋਈ ਅੜ ਜਾਂਦੀ ਆ ਫਿਰ ਕੱਢ ਲੈ ਆਉਂਦਾ ਇਹ, ਪਰ ਖੜਨ ਨਹੀਂ ਦਿੰਦਾ ਇਹ।
ਅੱਛਾ। ਹਾਂ। ਉਹ ਕਿਤੇ ਐ ਹੋਇਆ ਕਈ ਵਾਰੀ ਆਪਣਾ ਹੋ ਜਾਂਦਾ ਵੀ ਮੰਨ ਲਾ ਆਪਾਂ ਨਾਲ ਕਿਸੇ ਦਾ ਹੋਰ ਟਰੈਕਟਰ ਸੰਦ ਚੱਲੀ ਜਾਂਦਾ ਹਨਾ, ਉੱਥੇ ਵੈਸੀ ਚੌੜ ਕਰਨ ਲੱਗ ਜਾਂਦਾ ਵੀ ਆ ਜਾਓ ਬਰਾਬਰ, ਕਿਤੇ ਅੜਫਸ ਉਵੇਂ ਹੋਈ ਹੈ ਕਿਤੇ ਕਿਸੇ ਟਰੈਕਟਰ ਨਾਲ?
ਬਥੇਰੀ ਹੋਈ ਆ ਬਈ, ਬਥੇਰੀਆਂ ਏ।
ਅੱਛਾ, ਕੋਈ ਉਹੋ ਜਿਹੀ ਕੋਈ ਗੱਲਬਾਤ ਹੋਵੇ ਦੱਸ ਫਿਰ।
ਅਸੀਂ ਇਹ ਐਂ ਸੀਗੀ, ਟਰਾਲੀ ਅੜਦੀ ਸੀਗੀ, ਪੂਰੀ ਖੁੱਬਦੀ ਸੀ ਟਰਾਲੀ ਵੀ, ਬਾਹਣ ਪੂਰਾ ਗਿੱਲਾ ਸੀਗਾ।
ਅੱਛਾ ਜੀ।
ਤੇ ਝੋਨੇ ਦੀ ਭਰੀ ਵੀ ਸੀ ਟਰਾਲੀ। ਉਹਨੂੰ ਐ ਸੀ ਵੀ ਇਹ ਖੜੂਗਾ, ਵੀ ਪਾਉਣਗੇ ਟੋਸ਼ਨ ਪਾਉਣਗੇ।
ਅੱਛਾ।
ਪਰ ਕਿੱਥੇ, ਜਦੋਂ ਲਾ ਕੇ ਛੱਡਤਾ ਕੇਰਾਂ ਇਹ ਕਰਕੇ ਕਾਇਮ ਜਾ, ਤੇ ਫਿਰ ਤਾਂ ਮੂੰਹ ਚੱਕਿਆ ਹੋਇਆ ਸੀ ਇਹਦਾ, ਐਂ ਹੀ ਕਰਦਾ ਆ ਪਾਸੇ ਪਾਸੇ ਨੂੰ।
ਅੱਛਾ, ਕੰਨ ਮਾਰਦਾ ਆ।
ਹਾਂ, ਜਾਣ ਕੇ ਸੱਪ ਵਾਂਗੂ ਮੇਲਦਾ ਆ ਬਈ।
ਠੀਕ ਹੈ।
ਤੇ ਕੱਢ ਕੇ ਮਰੀ ਟਰਾਲੀ ਬਾਹਰ ਇਹਨੇ।
ਜਾਣੀ ਕਿ ਵੀ ਖੜਿਆ ਨਹੀਂ?
ਖੜਿਆ ਨਹੀਂ, ਜਮੇ ਨਹੀਂ ਖੜਿਆ ਯਾਰ।
ਠੀਕ ਹੈ, ਜਾਣੀ ਕਿ ਦੂਜਿਆਂ ਨੂੰ ਐਂ ਸੀਗਾ ਵੀ ਇੱਥੇ ਦੱਬ ਸਕਦਾ, ਖੜੂਗਾ ਟਰੈਕਟਰ।
ਹਾਂ ਖੜੂਗਾ, ਪਾਸੇ ਵਾਲੇ ਲੋਕਾਂ ਨੂੰ ਆਏ ਸੀ ਵੀ ਇਹ ਖੜੂਗਾ, ਪਰ ਖੜਿਆ ਨਹੀਂ। ਪਰ ਐ ਨਹੀਂ ਗਾ ਵੀ ਇਹ ਟ੍ਰੈਕਟਰ ਉਹ ਆ, ਉੱਤੇ ਡਰਾਈਵਰ ਵੀ ਉਹ ਜਿਹਾ ਹੋਣਾ ਚਾਹੀਦਾ, ਦਲੇਰ ਹੋਣਾ ਚਾਹੀਦਾ ਡਰਾਈਵਰ ਵੀ।
ਇਹ ਤਾਂ ਹੈਗਾ ਹੀ ਵੀ ਦਲੇਰ ਵੀ ਤੇ ਤਜਰਬੇ ਦਾ ਵੀ ਫਰਕ ਹੁੰਦਾ ਹਨਾ। ਤੇ ਤੁਸੀਂ ਜਦੋਂ ਵਾਹ ਵਾਹੀ ਕਰਦੇ ਆ ਫਿਰ ਨਾਰਮਲ ਮਤਲਬ ਹਲਾਂ ਤੇ ਕਿਹੜਾ ਗੇਅਰ ਵਰਤਦੇ ਆ?
ਗੇਅਰ ਤਾਂ ਅਸੀਂ ਟਾਪ ਲੋ ਚ ਵੀ ਵਾਹੁੰਦੇ ਇਹਨੂੰ, ਟਾਪ ਲੋ ਚ ਤੋਰਾ ਬਹੁਤ ਹੈ ਇਹਦਾ।
ਅੱਛਾ ਜੀ। ਅੱਛਾ।
ਤੇ ਊਂ ਦੂਜਾ ਵੀ ਲੈ ਲਾਂ, ਦੂਜਾ ਹਾਈ ਲੈ ਲੈਂਦਾ ਇਹ ਹਲਾਂ ਤੇ।
ਅੱਛਾ, ਉਹ ਸਾਰਿਆਂ ਨਾਲੋਂ ਵਧੀਆ ਹੱਸ ਕੇ ਕਿਹੜੇ ਗੇਅਰ 'ਚ ਚੱਲਦਾ ਵੀ ਵਹਾਈ ਵੀ ਵਧੀਆ ਕਰਦਾ ਤੇ ਉਹ ਵੀ ਵਧੀਆ ਚੱਲਦਾ? ਜਾਣੀ ਕਿ ਟਾਪ ਲੋ ਦੇ ਵਿੱਚ ਵਧੀਆ ਚੱਲਦਾ।
ਟਾਪ ਲੋ ਚ ਵਧੀਆ ਚੱਲਦਾ। ਹਾਂ,
ਠੀਕ ਹੈ ਜੀ। ਹਾਂ, ਟਰਾਲੀ ਵਾਲੀ ਗੱਲ ਬਾਈ ਤੂੰ ਵੀ ਦੱਸ ਦੇ ਕੋਈ ਨਾ ਕੋਈ ਹੋਊਗੀ।
ਹਾਂ ਬਾਈ, ਮੈਂ ਦੱਸਣ ਲੱਗਿਆ ਸੀ।
ਹਾਂ।
ਆਹ 52 ਚਾਰ ਟਰੈਕਟਰ ਸੀਗਾ ਜੀ, ਤੇ ਮੇਰੇ ਆਪਣਾ ਗੋਬਰ ਗੈਸ ਬਣਾਇਆ ਸੀ, ਗੋਹੇ ਦੀ ਟਰਾਲੀ ਫੁੱਲ ਭਰੀ ਵੀ ਸੀ, ਫੁੱਲ ਟਰਾਲੀ ਭਰੀ, ਜਮਾਂ ਮਗਰਲਾ ਹਿੱਸਾ ਥੱਲੇ ਲੱਗ ਗਿਆ ਟਰਾਲੀ ਦਾ।
ਹਾਂ। ਅੱਛਾ। ਹੂੰ।
ਮੇਰਾ ਚਾਚਾ ਆ ਗਿਆ, ਉਹ ਕਹਿੰਦਾ ਵੀ ਰਹਿਣ ਦਿਓ, ਨਾ ਪੰਗੇ ਲਓ, ਜਾਂ ਟਰੈਕਟਰ ਹੋਰ ਪਾ ਲਓ ਤੇ ਜਾਂ ਤੁਸੀਂ ਕਹਿੰਦਾ ਟਰਾਲੀ ਕੱਢ ਦਿਓ, ਨਿਕਲਣੀ ਨਹੀਂ ਗੀ।
ਹੂੰ। ਹੂੰ ਹੂੰ ਹੂੰ
ਉਹ ਮੁੰਡਾ ਡਰਾਈਵਰ ਇਹੀ ਸੀਗਾ ਜੀ, ਇਹਨੇ ਟਰੈਕਟਰ ਯਾਨੀ ਕਿ ਜਿਵੇਂ ਇਹ ਕਹਿੰਦਾ ਬੂਥ ਆਇਆ ਜ਼ਰੂਰ ਕਰਦਾ ਸੀਗਾ ਜੀ, ਤੇ ਮੇਲਦਾ ਸੀਗਾ ਸੱਪ ਵਾਂਗੂ, ਤੇ ਪਰ ਟਰਾਲੀ ਕੱਢਤੀ ਬਾਹਰ।
ਹੂੰ। ਹਾਂ, ਮੇਲਦਾ ਸੀ। ਅੱਛਾ ਅੱਛਾ।
ਐਸ ਗੱਲੋਂ ਟਰੈਕਟਰ ਦੀ ਬਹੁਤ ਤਾਰੀਫ ਹੈ ਜੀ, ਬਹੁਤ ਮਜ਼ਾ ਦਿੰਦਾ
ਟਰਾਲੀ ਕਰਤੀ ਵਾ। ਠੀਕ ਹੈ ਜੀ। ਠੀਕ ਹੈ। ਬਾਕੀ ਵੀਰੇ ਜਿੰਨੇ ਵੀ।
ਪਹਿਲਾਂ ਤਾਂ ਹੁੱਕ ਵੀ ਭੰਨਤੀ ਸੀ ਇੱਕ ਨੇ।
ਅੱਛਾ, ਹੁੱਕ ਪਾਉਂਦੇ ਸੀ।
ਹੋਰ ਹੁੱਕ ਭੰਨਤੀ ਸੀ ਪਹਿਲਾਂ ਤਾਂ, ਸਣੇ ਗੁੱਲਾ ਸਣੇ ਹੁੱਕ, ਪੈਸੇ ਲਾ ਕੇ ਦੂਰੀ ਤੋਂ ਹੁੱਕ ਪਵਾ ਪਾ ਕੇ ਫੇਰ ਖਿੱਚੀ ਉਸ ਟਰਾਲੀ।
ਠੀਕ ਹੈ। ਅੱਛਾ। ਠੀਕ ਹੈ।
ਪਹਿਲਾਂ ਤਾਂ ਇਹ ਕੰਮ ਇਹਨੇ ਇਹ ਕੀਤਾ।
ਠੀਕ ਹੈ। ਇੱਕ ਵੀਰੇ ਜਿੰਨੇ ਵੀ ਬੰਦੇ ਵੀਡੀਓ ਦੇਖੀ ਜਾਂਦੇ ਆ, ਹਰ ਇੱਕ ਟਰੈਕਟਰ ਵਧੀਆ ਤੇ ਇਹ ਸਿਰਫ ਤਜਰਬਾ ਹੁੰਦਾ। ਜਿਹੜੇ ਬੰਦੇ ਨੇ ਜਿਹੜੀ ਗੱਡੀ ਰੱਖੀ ਹੁੰਦੀ ਆ ਉਹਨੂੰ ਉਹ ਚੰਗੀ ਲੱਗਦੀ ਆ, ਜਿਹਦੇ ਕੋਲ ਜਿਹੜਾ ਮੋਟਰਸਾਈਕਲ ਹੁੰਦਾ ਉਹਨੂੰ ਉਹ ਚੰਗਾ ਲੱਗਦਾ। ਕਿਉਂ ਬਈ? ਵੀ ਕਿਸੇ ਨੂੰ ਇਹ ਐ ਨਹੀਂ ਹੈਗਾ ਵੀ ਨੀਚਾ ਦਿਖਾਉਣਾ ਜਾਂ ਕੋਈ ਟਰੈਕਟਰ ਮਾੜਾ ਨਹੀਂ ਹੈਗਾ। ਵੀ ਆਪਾਂ ਬਾਈ ਵਰਗਿਆਂ ਦਾ ਊਂ ਤਜਰਬਾ ਪੁੱਛਿਆ, ਜਿਹੜੇ ਬੰਦੇ ਨੇ ਕਿਸੇ ਨੇ ਜੌਂਡੀਅਰ ਲੈਣਾ ਉਹਨੂੰ ਇਹਦੇ ਨਾਲ ਸਹਾਇਤਾ ਹੋ ਸਕਦੀ ਹੈ, ਸਾਡਾ ਇਹੀ ਮਕਸਦ ਆ।
ਇੱਕ ਨਾ ਆਪਾਂ ਐਂ ਕਹਿ ਸਕਦੇ ਹਾਂ ਵੀ ਟਰੈਕਟਰ ਆ ਕੋਈ ਵੀ ਆ, ਕੋਈ ਮਾੜਾ ਨਹੀਂ ਆਪਦੇ ਵੈਦ ਨੂੰ, ਠੀਕ ਆ, ਸਾਰੇ ਤਗੜੇ ਆ ਟਰੈਕਟਰ।
ਹੂੰ
ਅਸੀਂ ਕਿਉਂ ਅਸੀਂ ਚਲਾਉਂਦੇ ਇਹ ਆ ਤੇ ਤਾਂ ਸਾਨੂੰ ਲੱਗਦਾ ਤੇ ਵੀ ਟਰੈਕਟਰ ਆਪਾਂ ਨੂੰ ਚਲਾ ਕੇ ਟਰੈਕਟਰ ਪਹਿਲਾਂ ਦੇਖਣੇ ਚਾਹੀਦਾ ਵੀ ਕਿਹੜੇ ਆਪਣੇ ਲਈ ਚੰਗੇ ਹੈਗੇ, ਵੀ ਆਪਾਂ ਚਲਾ ਸਕਦੇ, ਆਪਾਂ ਨੂੰ ਮਨ ਖੁਸ਼ ਰਹਿੰਦਾ ਜਿਹੜੇ ਟਰੈਕਟਰ ਤੇ, ਉਹ ਟਰੈਕਟਰ ਲੈਣਾ ਚਾਹੀਦਾ।
ਹੂੰ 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 ਹੂੰ
ਵੀ ਆਪਾਂ ਬਿਨਾਂ ਐ ਨਹੀਂ ਫਸਣਾ ਚਾਹੀਦਾ ਵੀ ਏਜੰਸੀ ਵਾਲੇ ਫਸਾ ਲੈਂਦੇ ਵੀ ਆਹ ਲਓ ਟਰੈਕਟਰ, ਆਹ ਲਓ, ਐ ਨਹੀਂ ਲੈਣਾ ਚਾਹੀਦਾ ਆਪਾਂ ਨੂੰ।
ਹੂੰ ਹੂੰ। ਕਹਿਣ ਤੋਂ ਭਾਵ ਉਹੀ ਗੱਲ ਹੋ ਗਈ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਮੈਂ ਪਹਿਲਾਂ 855 ਦੀ ਅਸੀਂ ਵੀਡੀਓ ਕੀਤੀ, ਉਹ ਬਾਈ ਨੂੰ ਉਹ ਬੜਾ ਵਧੀਆ ਲੱਗਦਾ ਆ। ਹੁਣ ਬਾਈ ਸੌਖਾ ਇਹਦੇ ਕੋਲੇ ਜੌਂਡੀਅਰ ਆ 5310, ਇਹਨੂੰ ਇਹ ਚੰਗਾ ਲੱਗਦਾ ਆਹ। ਬਾਈ ਕੋਲੇ ਦੂਜਾ ਗਾ ਆਪਣਾ ਆਹ ਕਿਹੜਾ ਹੈਗਾ 52 4, ਇਹ ਵਧੀਆ ਲੱਗਦਾ।
52 ਚਾਰ।
ਕਹਿਣ ਤੋਂ ਭਾਵ ਜਿਹਦਾ ਸੰਦ ਆ ਉਹਨੂੰ ਉਹੀ ਚੰਗਾ ਲੱਗਦਾ ਗਾ। ਬਸ ਇਹ ਇੱਕ ਅਸੀਂ ਤਜਰਬਾ ਸ਼ੇਅਰ ਕੀਤਾ।
ਬਾਈ। ਜਿਵੇਂ ਇਹ ਕਹਿੰਦਾ ਸੀਗਾ ਵੀ ਟਰੈਕਟਰ ਹਰ ਇੱਕ ਚਲਾ ਕੇ ਦੇਖੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਨਾ, ਮੇਰੇ ਕੋਲੇ ਕੰਪੈਨ ਹੈ, ਮੈਂ ਕੰਪੈਨ ਤੇ ਅਕਸਰ ਹੀ ਕਦੇ ਕਿਹੜੇ ਟਰੈਕਟਰ ਤੇ ਬੈਠ ਗਿਆ ਸੀਜ਼ਨ ਚੱਲਦੇ ਦੇ ਤੇ ਦਾਣੇ ਪਾਉਣ ਲੱਗਾ, ਕਦੇ ਕਿਹੜੇ ਟਰੈਕਟਰ ਤੇ ਬੈਠ ਗਿਆ।
ਹਾਂ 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 ਹਾਂ, ਕਪੈਣ। ਹਾਂ। ਹੂੰ
ਤੇ ਜਦੋਂ ਮੈਂ ਜੌਂਡੀਅਰ ਵਾਹੁੰਦਾ ਸੀ, ਚਲਾਉਂਦਾ ਸੀ ਦਾਣੇ ਪਾਉਣ ਲਈ, ਬਹੁਤ ਮਜ਼ਾ ਆਉਂਦਾ ਸੀ।
ਹੂੰ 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 ਹੂੰ
ਇਹਨਾਂ ਕੋਲ ਦੋ ਟਰੈਕਟਰ ਹੈ, ਖਾਸ ਕਰਕੇ ਜਦੋਂ ਇਹਨਾਂ ਦੇ ਅਸੀਂ ਵੱਢਦੇ ਹੁੰਦੇ ਸੀ ਕਣਕ ਜਾਂ ਝੋਨਾ, ਦੋ ਟਰੈਕਟਰ ਆ, ਦੋਨਾਂ ਤੇ ਮੈਨੂੰ ਕਹਿੰਦੇ ਸੁੱਖ ਦਾਣੇ ਪਵਾਈ, ਦਾਣੇ ਪਾਉਣ ਲੱਗ ਜਾਂਦੇ ਜੀ, ਐਂ ਲੱਗਦਾ ਸੀਗਾ ਯਾਰ ਕਾਸ਼ ਆਪਦੇ ਕੋਲ ਵੀ ਹੋਵੇ।
ਹੂੰ ਹੂੰ
ਜਦੋਂ ਪਰਮਾਤਮਾ ਨੇ ਮਿਹਰ ਕਰੀ, JHON DEERE ਲਿਆ ਗਿਆ ਜੀ।
ਠੀਕ ਹੈ, ਠੀਕ ਹੈ, ਯਾਨੀ ਕਿ ਦਿਲ ਨੂੰ ਲੱਗ ਗਿਆ ਸੀਗਾ।
ਦਿਲ ਨੂੰ ਲੱਗ ਗਿਆ ਸੀਗਾ ਜੀ।
ਹਾਂ, ਬਾਕੀ ਖੁਸ਼ ਰਹੋ ਤੇ ਧੰਨਵਾਦ। ਠੀਕ ਹੈ।